ਗੱਲ ਕਰਦੇ ਹਾਂ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਦੀ, ਜਿਨ੍ਹਾਂ ਵਿੱਚ ਪੰਜਾਬੀ ਵੀ ਕਾਫੀ ਵੱਡੀ ਗਿਣਤੀ ਸ਼ਾਮਿਲ ਨੇ। ਹੁਣ ਜਾਣਕਾਰੀ ਜੋ ਮਿਲ ਰਹੀ ਹੈ, ਬੀਤੇ ਦਿਨ ਇੱਕ ਜਹਾਜ਼ ਲੈਂਡ ਕੀਤਾ ਹੈ ਤੇ ਹੁਣ ਦੋ ਪੰਜਾਬੀਆਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਦੋ ਪੰਜਾਬੀਆਂ ਨੂੰ ਲੈ ਕੇ ਵੱਡੀ ਖਬਰ ਹੈ। ਦੱਸ ਦਈਏ ਕਿ ਪਟਿਆਲਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਸੰਦੀਪ ਤੇ ਪ੍ਰਦੀਪ ਡਿਪੋਰਟ ਕੀਤੇ ਗਏ ਦੂਜੇ ਜਹਾਜ਼ ਵਿੱਚ ਆਏ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇੱਥੇ ਸੰਦੀਪ ਤੇ ਪ੍ਰਦੀਪ ਡਿਪੋਰਟ ਕੀਤੇ ਗਏ ਦੂਜੇ ਜਹਾਜ਼ ਵਿੱਚ ਵਾਪਸ ਆਏ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਰਾਜਪੁਰਾ ਵਿੱਚ ਇੱਕ ਸੌ ਪਚੱਤਰ ਐਫ ਆਈ ਆਰ ਦੇ ਤਹਿਤ ਭਗੌੜੇ ਸਨ ਦੋਵੇਂ ਨੌਜਵਾਨ। ਸੋ ਦੱਸ ਦਈਏ ਕਿ ਸੰਦੀਪ ਤੇ ਪ੍ਰਦੀਪ ਤੇ ਕਤਲ ਕੇਸ ਵਿੱਚ ਉਹ ਭਗੌੜੇ ਸਨ। ਪਟਿਆਲਾ ਪੁਲਿਸ ਵੱਲੋਂ ਦੋਹਾਂ ਦੇ ਖਿਲਾਫ ਜਿਹੜਾ ਹੈ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਕਾਨੂੰਨੀ। ਪਟਿਆਲਾ ਪੁਲਿਸ ਵੱਲੋਂ ਦੋਹਾਂ ਖਿਲਾਫ ਇੱਥੇ ਕਾਨੂੰਨੀ ਕਾਰਵਾਈ ਫਿਲਹਾਲ ਕੀਤੀ ਜਾ ਰਹੀ ਹੈ। ਸੋ ਬੀਤੇ ਦਿਨ ਇੱਕ ਜਹਾਜ਼ ਜਿਹੜਾ ਹੈ ਰਾਤ ਲੈਂਡ ਕੀਤਾ ਹੈ ਔਰ ਇਹਨਾਂ 'ਚ ਹੀ ਦੋ ਇਹ ਦੋਵੇਂ ਸਵਾਰ ਸਨ, ਜਿਨ੍ਹਾਂ ਨੂੰ ਹੁਣ ਗ੍ਰਿਫਤਾਰ ਕੀਤਾ। ਪਟਿਆਲਾ ਪੁਲਿਸ ਨੇ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਅੱਗੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਇਹ ਭਗੌੜੇ ਸਨ ਦੋਵੇਂ। ਸੰਦੀਪ ਤੇ ਪ੍ਰਦੀਪ ਡਿਪੋਰਟ ਕੀਤੇ ਗਏ ਦੂਜੇ ਜਹਾਜ਼ ਦੇ ਵਿੱਚ ਵਾਪਸ ਆਏ ਸਨ ਔਰ ਜਦੋਂ ਇੱਥੇ ਹੁਣ ਜਾਂਚ ਕੀਤੀ ਗਈ ਤਾਂ ਫਿਰ ਰਾਜਪੁਰਾ ਵਿੱਚ, ਕਿਉਂਕਿ ਇੱਕ ਸੌ ਪਚੱਤਰ ਐਫ ਆਈ ਆਰ ਦੇ ਤਹਿਤ ਇਹ ਭਗੌੜੇ ਸਨ ਦੋਵੇਂ, ਸੰਦੀਪ ਤੇ ਪ੍ਰਦੀਪ ਤੇ ਕਤਲ ਦੇ ਕੇਸ ਵਿੱਚ ਇਹ ਭਗੌੜੇ ਸਨ। ਦਮਨਪ੍ਰੀਤ ਸਾਡੇ ਨਾਲ ਇਸ ਵੇਲੇ ਜੁੜੇ ਨੇ। ਦਮਨ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਦੂਜਾ ਜਹਾਜ਼ ਜਿਹੜਾ ਹੈ ਇਹ ਡਿਪੋਰਟ ਭਾਰਤੀ ਨੂੰ ਲੈ ਕੇ ਆਇਆ, ਲੇਕਿਨ ਇਹਨਾਂ ਚੋਂ ਦੋ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਜਾਣਕਾਰੀ ਮਿਲ ਰਹੀ ਹੈ, ਕੀ ਕੁਝ ਅਪਡੇਟ ਹੈ ਇਸ ਪੂਰੇ ਮਾਮਲੇ ਲੈ ਕੇ?
ਆ ਬਿਲਕੁਲ ਰਾਧਾ, ਜਿਸ ਤਰੀਕੇ ਦੇ ਨਾਲ ਇਹ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਜਿਹੜੇ ਡਿਪੋਰਟ ਹੋ ਰਹੇ ਨੇ ਕਿ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਜਿਹੜੇ ਨੇ ਉਹ ਖੰਗਾਲੇ ਜਾਣਗੇ, ਜੋ ਡੀਜੀਪੀ ਪੰਜਾਬ ਦੇ ਵੱਲੋਂ ਵੀ ਕਿਹਾ ਗਿਆ ਔਰ ਲਗਾਤਾਰ ਜੋ ਕੁਐਸਚਨਿੰਗ ਹੁੰਦੀ ਹੈਗੀ ਹੈ, ਤਾਂ ਉਸ ਦੇ ਵਿੱਚ ਦੋ ਨੌਜਵਾਨ, ਕਿਉਂਕਿ ਜੋ ਕੱਲ ਚਾਰਜ ਆਇਆ ਅਮਰੀਕਾ ਤੋਂ, ਉਸ ਦੇ ਵਿੱਚੋਂ ਸੱਤ ਜਿਹੜੇ ਨੌਜਵਾਨ ਨੇ ਉਹ ਪਟਿਆਲਾ ਦੇ ਦੱਸੇ ਜਾਂਦੇ ਨੇ ਕਿ ਜਿਹੜੇ ਬਾਹਰ ਗਏ ਹੋਏ ਸੀਗੇ, ਤਾਂ ਉਸ ਦੇ ਵਿੱਚੋਂ ਦੋ ਨੌਜਵਾਨ ਪ੍ਰਦੀਪ ਤੇ ਸੰਦੀਪ ਦਾ ਕ੍ਰਿਮੀਨਲ ਰਿਕਾਰਡ ਮਿਲਿਆ ਹੈਗਾ। ਯਾਨੀ ਕਿ ਜੋ ਪਟਿਆਲਾ ਪੁਲਿਸ ਸੀਗੀ ਉਹ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਸੀ ਔਰ ਇਸ ਨੂੰ ਲੈ ਕੇ ਐਲਓਸੀ ਵੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਦੋਨੋਂ ਤਿੰਨ ਸੌ ਦੋ ਜੋ ਕਿ ਕਤਲ ਕੇਸ ਦੀ ਧਾਰਾ ਹੁੰਦੀ ਹੈ, ਉਸ ਦੇ ਤਹਿਤ ਜਿਹੜੇ ਦੋਨੋਂ ਫਰਾਰ ਸੀਗੇ ਔਰ ਦੋਨੋਂ ਭਗੌੜੇ ਜਿਹੜੇ ਉਹ ਫਰਾਰ ਸੀਗੇ। ਤੇ ਅੱਜ ਜਦੋਂ ਇਹ ਅਮਰੀਕਾ ਦਾ ਚਾਰਜ ਆਇਆ ਤਾਂ ਦੋਨਾਂ ਦੀ ਜਿਹੜੀ ਉਹ ਸ਼ਨਾਖਤ ਹੋਈ, ਤਾਂ ਉਸ ਦੇ ਵਿੱਚੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਵਕਤ ਇਹ ਦੋਨੋਂ ਜਿਹੜੇ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਔਰ ਦੋ ਹਜ਼ਾਰ ਤੇਈ ਦਾ ਇਹ ਕਤਲ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਇੱਕ ਸੌ ਪਚੱਤਰ ਬਟਾ ਤੇਈ ਐਫ ਆਈ ਆਰ ਜਿਹੜੀ ਉਹ ਰਾਜਪੁਰਾ ਥਾਣੇ ਦੇ ਵਿੱਚ ਦਰਜ ਸੀਗੀ ਕਤਲ ਨੂੰ ਲੈ ਕੇ, ਜਿਸ ਦੇ ਵਿੱਚ ਤਿੰਨ ਸੌ ਦੋ, ਤਿੰਨ ਸੌ ਸੱਤ ਦੀ ਧਾਰਾਵਾਂ ਜਿਹੜੀਆਂ ਸੀਗੀਆਂ, ਤਾਂ ਉਸ ਦੇ ਵਿੱਚ ਸੰਦੀਪ ਸਿੰਘ ਦਾ ਨਾਮ ਆਇਆ, ਤਾਂ ਉਸ ਦੇ ਵਿੱਚ ਪ੍ਰਦੀਪ ਸਿੰਘ ਦੀ ਵੀ ਜਿਹੜੀ ਪੂਰੀ ਇਨਵੋਲਵਮੈਂਟ ਹੈ ਉਹ ਦੱਸੀ ਜਾ ਰਹੀ ਹੈ। ਤੇ ਇਹ ਜੋ ਖਦਸ਼ਾ ਕਿਤੇ ਨਾ ਕਿਤੇ ਸੀਗਾ ਕਿ ਇਹਨਾਂ ਦਾ ਕਿਤੇ ਨਾ ਕਿਤੇ ਕ੍ਰਿਮੀਨਲ ਰਿਕਾਰਡ ਹੈ, ਤਾਂ ਉਹ ਕ੍ਰਿਮੀਨਲ ਰਿਕਾਰਡ ਜਿਹੜਾ ਹੁਣ ਦੋ ਡਿਪੋਰਟੀਆਂ ਦਾ ਨਿਕਲ ਕੇ ਸਾਹਮਣੇ ਆਇਆ ਹੈਗਾ ਔਰ ਇਹਨਾਂ ਨੂੰ ਪਰਿਵਾਰ ਤੋਂ ਜਿਹੜਾ ਪਰਿਵਾਰ ਨੂੰ ਨਹੀਂ ਸੌਂਪਿਆ ਗਿਆ, ਬਲਕਿ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਤੇ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈਗੀ ਹੈ। ਹੁਣ ਰਾਧਾ, ਇਹ ਵੀ ਵੇਖਣ ਵਾਲਾ ਹੋਵੇਗਾ ਕਿਉਂਕਿ ਲਗਾਤਾਰ ਜੋ ਜਹਾਜ਼ਾਂ ਦਾ ਸਿਲਸਿਲਾ ਜਾਰੀ ਹੈਗਾ ਆਉਣ ਦਾ, ਤਾਂ ਉਸ ਦੇ ਵਿੱਚ ਕਿੰਨੇ ਅਜਿਹੇ ਜਿਹੜੇ ਨਿਕਲਦੇ ਨੇ ਜਿਨ੍ਹਾਂ ਦੇ ਖਿਲਾਫ ਕ੍ਰਿਮੀਨਲ ਰਿਕਾਰਡ ਨੇ, ਕਿੰਨੇ ਕੁ ਅਜਿਹੇ ਭਗੌੜੇ ਨੇ, ਕਿਉਂਕਿ ਜੋ
ਯਾਰ ਇਹ ਥੋੜੀ ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸੰਦੀਪ ਤੇ ਪ੍ਰਦੀਪ ਤੇ ਕਤਲ ਕੇਸ ਵਿੱਚ ਜਿਹੜੇ ਇਹ ਭਗੌੜੇ ਸਨ। ਸੋ ਇਸ ਵਿਚਕਾਰ ਪਟਿਆਲਾ ਪੁਲਿਸ ਵੱਲੋਂ ਦੋਹਾਂ ਦੇ ਖਿਲਾਫ ਹੁਣ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ, ਜਿਸ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਮਨ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ, ਜਾਣਕਾਰੀ ਜੋ ਦੇ ਰਹੇ ਨੇ। ਸੋ ਦੱਸ ਦਈਏ ਕਿ ਦਮਨ, ਜਿਸ ਤਰ੍ਹਾਂ ਦੇ ਨਾਲ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਆ ਇੱਥੇ ਕਿਉਂਕਿ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕੀਤਾ ਸੀ, ਉਥੋਂ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਆ ਬਿਲਕੁਲ, ਦੇਖੋ, ਕਿਉਂਕਿ ਜਦੋਂ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਲੈਂਡ ਕਰਦਾ ਤਾਂ ਉਸ ਤੋਂ ਬਾਅਦ ਇਹ ਵੀ ਜੋ ਜਾਣਕਾਰੀ ਹੈਗੀ ਕਿ ਜ਼ਿਲ੍ਹਿਆਂ ਦੀ ਜੋ ਪੁਲਿਸ ਲੱਗੀ ਹੋਈ ਆ ਉਸ ਦੇ ਵਿੱਚ ਜੇਕਰ ਕੋਈ ਕਿਸੇ ਜ਼ਿਲ੍ਹੇ ਤੋਂ ਸੰਬੰਧਿਤ ਕੋਈ ਵਿਅਕਤੀ ਆ ਰਿਹਾ ਹੈਗਾ ਤਾਂ ਉਸ ਜ਼ਿਲ੍ਹੇ ਦੀ ਜਿਹੜੀ ਪੁਲਿਸ ਆ ਉਹ ਵੀ ਉੱਥੇ ਪਹੁੰਚਦੀ ਹੈਗੀ ਹੈ ਔਰ ਉਹ ਆਪਣੇ ਜਿਹੜੇ ਉੱਥੇ ਪਹੁੰਚੇ ਨੌਜਵਾਨ ਨੂੰ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਉਂਦੀ ਹੈਗੀ ਹੈ। ਤਾਂ ਉਸ ਜਾਂਚ ਦੇ ਵਿੱਚ ਇਹਨਾਂ ਦੋਨਾਂ ਨੂੰ ਜਦੋਂ, ਕਿਉਂਕਿ ਐਲਓਸੀ ਜਾਰੀ ਹੋ ਜਾਵੇ ਤੇ ਲੁੱਕਆਊਟ ਨੋਟਿਸ ਜਾਰੀ ਹੋ ਜਾਵੇ, ਤਾਂ ਉਸ ਦੇ ਵਿੱਚ ਇਹ ਤਸਵੀਰਾਂ ਜਾਂ ਸਰਕੂਲੇਟ ਜਿਹੜੀ ਨੇ ਉਹ ਕਿਤੇ ਨਾ ਕਿਤੇ ਕਰ ਦਿੱਤੀਆਂ ਜਾਂਦੇ ਨੇ ਏਅਰਪੋਰਟ ਤੇ, ਜਿਹੜੀ ਰੇਲਵੇ ਸਟੇਸ਼ਨ ਤੇ, ਕਿ ਇਸ ਸ਼ਕਲ ਦਾ ਵਿਅਕਤੀ ਜਾਂ ਇਸ ਆਇਡੈਂਟੀਟੀ ਦਾ ਵਿਅਕਤੀ ਜੇਕਰ ਕਿਤੇ ਮਿਲੇ ਤਾਂ ਉਸ ਨੂੰ ਗ੍ਰਿਫਤਾਰ ਕਰ ਲਓ। ਤਾਂ ਉਸ ਐਲਓਸੀ ਤਹਿਤ ਜੇਕਰ ਕਹਿ ਲਈਏ ਤੇ ਸੰਦੀਪ ਤੇ ਪ੍ਰਦੀਪ ਦੀ ਜਿਹੜੀ ਆ ਉਹ ਪਹਿਚਾਣ ਹੋਈ ਹੈ। ਹਾਂ, ਤਾਂ ਉਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਹਿਰਾਸਤ ਵਿੱਚ ਲਿੱਤਾ ਔਰ ਇਹ ਵੀ ਜਾਣਕਾਰੀ ਹੈਗੀ ਕਿ ਕੋਰਟ ਦੇ ਵਿੱਚ ਵੀ ਜਲਦ ਜਿਹੜਾ ਕਿਤੇ ਨਾ ਕਿਤੇ ਪੇਸ਼ ਹੈ ਉਹ ਇਹਨਾਂ ਦੋਨਾਂ ਨੂੰ ਜਿਹੜਾ ਉਹ ਕੀਤਾ ਜਾ ਸਕਦਾ ਕਿ ਇਹਨਾਂ ਦੀ ਰਿਮਾਂਡ ਲਿੱਤੀ ਜਾਵੇ ਔਰ ਖਾਸ ਤੌਰ ਤੇ ਜਿਹੜੇ ਏਜੰਟਾਂ ਨੇ ਇਹਨਾਂ ਨੂੰ ਭੇਜਿਆ, ਕਿਉਂਕਿ ਜਿਨ੍ਹਾਂ ਦੇ ਸਿਰ ਤੇ ਕ੍ਰਿਮੀਨਲ ਰਿਕਾਰਡ ਹੋਵੇ ਤਾਂ ਉਹਨਾਂ ਨੂੰ ਕਿਵੇਂ, ਕਿਹੜੇ ਨਕਲੀ ਕਾਗਜ਼ ਇਹੋ ਜਿਹੇ ਬਣਾਏ ਜਾਂ ਕਿਹੋ ਜਿਹੇ ਇਹਨਾਂ ਦੀ ਇਨਵੋਲਵਮੈਂਟ ਹੈ ਉਸ ਕਾਗਜ਼ਾਂ ਦੇ ਵਿੱਚ ਬਣਾਉਣ ਦੇ ਵਿੱਚ, ਤਾਂ ਉਹ ਸਾਰੀ ਜਾਂਚ ਕਿਤੇ ਨਾ ਕਿਤੇ ਜਿਹੜੀ ਉਹ ਪੁਲਿਸ ਆਪਣੀ ਅਗਲੀ ਕਾਰਵਾਈ ਦੇ ਵਿੱਚ ਕਰਦੀ ਹੋਈ ਜਿਹੜੀ ਉਹ ਨਜ਼ਰ ਵੀ ਆਏਗੀ। ਰਾਧਾ।
ਬਿਲਕੁਲ, ਇੱਥੇ ਜਿਸ ਤਰ੍ਹਾਂ ਦੇ ਨਾਲ ਖਬਰ ਸਾਹਮਣੇ ਆ ਰਹੀ ਹੈ, ਸੰਦੀਪ ਤੇ ਪ੍ਰਦੀਪ ਜੋ ਕਿ ਡਿਪੋਰਟ ਹੋ ਕੇ ਆਏ ਸਨ ਔਰ ਇੱਥੇ ਉਹਨਾਂ ਦੇ, ਕਿਉਂਕਿ ਉਹ ਭਗੌੜੇ ਸਨ ਕਤਲ ਕੇਸ ਦੇ ਵਿੱਚ, ਔਰ ਇੱਥੇ ਜਦੋਂ ਜਾਂਚ ਕੀਤੀ ਗਈ, ਆਪਣੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਤਕਰੀਬਨ ਪੰਜ ਘੰਟੇ ਲੱਗੇ ਨੇ ਜਦੋਂ ਕਿ ਇਹ ਲੈਂਡ ਕੀਤਾ। ਉਸ ਤੋਂ ਬਾਅਦ ਪੂਰੀ ਜਾਂਚ ਔਰ ਜੋ ਫਾਰਮੈਲਿਟੀਜ਼ ਨੇ ਕਰਦਿਆਂ ਕਰਦਿਆਂ ਉਸ ਤੋਂ ਬਾਅਦ ਇਹਨਾਂ ਦੋਹਾਂ ਨੂੰ ਜਿਹੜਾ ਹੈ ਉਹ ਫਿਲਹਾਲ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਦਮਨ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਔਰ ਅਪਡੇਟ ਦੇ ਲਈ।